ਹੈਰੀਟੇਜ ਸਟਰੀਟ ਵਿਖੇ ਇੱਕ ਆਟੋ ਰਿਕਸ਼ਾ ਚਾਲਕ ਲਖਨਊ ਤੋਂ ਆਏ ਯਾਤਰੀ ਨਾਲ ਬਹਿਸ ਕਰਦਾ ਦਿਖਾਈ ਦਿੱਤਾ। Fastway Amritsar khabarnama ਦੀ ਟੀਮ ਨੇ ਉਸ ਆਟੋ ਚਾਲਕ ਦੀ ਤਸਵੀਰ ਨੂੰ ਕੈਮਰੇ ਵਿੱਚ ਕੈਦ ਕੀਤਾ ਅਤੇ ਲਖਨਊ ਤੋਂ ਆਏ ਯਾਤਰੀ ਨਾਲ ਗੱਲ ਕਰਦੇ ਹੋਏ ਉਸ ਦੇ ਵਿਚਾਰ ਜਾਣੇ, ਪਰ ਉਹ ਯਾਤਰੀ ਕਾਫੀ ਨਿਰਾਸ਼ ਦਿਖਿਆ।
ਗੱਲ ਲੜੀ ਇਹਦੀ ਆਪਾਂ। ਤੂੰ ਜਾ ਭਰਾ, ਜਾ ਜਾ ਫਿਰ ਮੇਰਾ ਵੀਰ।
ਨਹੀਂ, ਤੁਸੀਂ ਲੜਦੇ ਕਿਵੇਂ ਉਹਦੇ ਨਾਲ? ਉਹਦੇ ਨਾਲ ਕਿਉਂ ਲੜਦੇ ਪਏ?
ਉਹ ਕੱਲ ਦਾ ਯਾਰ ਭਾ ਸੌ ਰੁਪਿਆ ਲੈਣਾ ਯਾਰ ਕੋ ਤੋ ਦੇ ਯਾਰ, ਜੋ ਕੋਈ ਪੈਸਾ ਛੱਡਦਾ ਇਹ ਗੱਲ ਉਸਤਾਦ ਜੀ?
ਆ ਤੇ ਫੇਰ? ਆ ਤੇ ਕੀ ਕਹਿੰਦਾ, ਸੌ ਰੁਪਏ ਨਹੀਂ ਦਿੰਦੇ?
ਨਹੀਂ ਦੇਣ ਦਿਆ। ਅਸੀਂ ਅੱਗ ਲਾਣਾ ਇਹੋ ਜਿਹੇ ਕੰਮ ਨੂੰ ਇਹਨੂੰ।
ਅੰਮ੍ਰਿਤਸਰ ਦੇ ਵਿੱਚ ਆਟੋਆਂ ਦੀ ਜਿਹੜੀ ਹੈ ਉਹ ਭਰਮਾਰ ਹੈ, ਵੱਡੀ ਸਮੱਸਿਆ ਹੈ। ਜਿੱਥੇ ਮਰਜ਼ੀ ਦਿਲ ਕਰਦਾ ਹੈ ਗੱਡੀਆਂ ਖੜੀਆਂ ਕਰਕੇ ਤੇ ਸਵਾਰੀਆਂ ਬਿਠਾਉਣ ਲੱਗ ਜਾਂਦੇ ਨੇ। ਇਸ ਵੇਲੇ ਅਸੀਂ ਹੈਰੀਟੇਜ ਸਟਰੀਟ ਦੇ ਵਿੱਚ ਮੌਜੂਦ ਹਾਂ। ਇੱਥੇ ਵੀ ਬਹੁਤ ਹੀ ਆਟੋਆਂ ਦਾ ਤੇ ਈ ਰਿਕਸ਼ਿਆਂ ਦਾ ਰਸ਼ ਹੈ। ਉਤੋਂ ਜਿਹੜੀ ਇੱਥੇ ਜਿਹੜੇ ਆਟੋ ਵਾਲੇ ਨੇ, ਹੁਣ ਤਾਂ ਇੱਥੋਂ ਚਲੇ ਗਏ ਨੇ, ਪਰ ਇੱਥੇ ਜਿਹੜੇ ਟੂਰਿਸਟ ਆਉਂਦੇ ਨੇ ਉਹਨਾਂ ਨਾਲ ਬਹੁਤ ਹੀ ਬਦਤਮੀਜ਼ੀ ਦੇ ਨਾਲ ਗੱਲ ਕਰਦੇ ਨੇ। ਸੌ ਸੌ ਰੁਪਏ, ਦਸ ਦਸ ਰੁਪਏ ਪਿੱਛੇ ਉਹਨਾਂ ਨਾਲ ਬਦਤਮੀਜ਼ੀਆਂ ਕਰਦੇ ਨੇ। ਸਾਡੇ ਨਾਲ ਇਹ ਇਹ ਤੁਸੀਂ ਦੇਖ ਸਕਦੇ ਹੋ ਜਿਹੜੇ ਵਿਅਕਤੀ ਮੌਜੂਦ ਨੇ, ਇਹ ਲਖਨਊ ਤੋਂ ਆਏ ਨੇ ਤੇ ਹੁਣੇ ਹੀ ਸਾਡੇ ਸਾਹਮਣੇ ਹੀ ਇਹਨਾਂ ਦੇ ਨਾਲ ਬਹਿਸ ਕਰ ਰਹੇ ਸੀ ਤੇ ਬਹੁਤ ਹੀ ਬਦਤਮੀਜ਼ੀ ਦੇ ਨਾਲ ਜਿਹੜੀ ਹੈ ਉਹ ਇਹਨਾਂ ਦੇ ਨਾਲ ਵਾਰਤਾਲਾਪ ਕਰਦੇ ਸੀ। ਟੂਰਿਸਟ ਨੇ ਔਰ ਇਹ ਸ਼ਹਿਰ ਇਸ ਵੇਲੇ ਜੇਕਰ ਤਰੱਕੀ ਕਰ ਰਿਹਾ ਤੇ ਟੂਰਿਸਟ ਦੇ ਸਿਰ ਤੇ ਹੀ ਕਰ ਰਿਹਾ ਹੈ, ਪਰ ਟੂਰਿਸਟ ਦੇ ਨਾਲ ਇਸ ਤਰ੍ਹਾਂ ਮਿਸਬਿਹੇਵ ਨਹੀਂ ਕਰਨਾ ਚਾਹੀਦਾ। ਇਹਨਾਂ ਨਾਲ ਗੱਲ ਵੀ ਅਸੀਂ ਕਰਾਂਗੇ। कहाँ से आए हैं आप और क्या बात हुई? अभी बहस हो रही थी ऑटो वाले के साथ आपकी।
हमें जाना है वहाँ बाघा बॉर्डर घूमने, तो हम इनसे बोले, ये बोले हमें एडवांस दो।
हम्म हम्म हम्म
हमने बोला आप हमें लेके चलिए, वहाँ से हम फिर आएंगे आपको पैसा देंगे।
हम्म हम्म हम्म
बात यही इतनी हुई हमारी उनकी। जब वहाँ से हम आएंगे यहाँ तभी तो हम देंगे पैसा, कि पहले उनको पैसा दे दें।
हम्म बिल्कुल ठीक है। तो इनका बिहेवियर कैसा था आपके साथ?
ग, बिल्कुल गलत है। आप जाना चाहो जाओ, कहाँ जा रहे हो, इधर उधर बोल रहे हैं।
जैसी इनकी भाषा है, आप यहाँ आगे से आओगे कभी यहाँ पे?
नहीं आएंगे।
ਸੋ ਬੜੀ ਸ਼ਰਮ ਵਾਲੀ ਗੱਲ ਹੈ ਕਿ ਆਟੋ ਵਾਲਿਆਂ ਨੂੰ ਆਪਣੇ ਸਿਰਫ ਪੈਸਿਆਂ ਦੇ ਨਾਲ ਮਤਲਬ ਹੈ, ਪਰ ਟੂਰਿਸਟ ਆਇਆ, ਕੋਈ ਮਹਿਮਾਨ ਆਇਆ ਸਾਡੇ ਸ਼ਹਿਰ ਦੇ ਵਿੱਚ, ਉਹਦੀ ਇ- ਇੱਜ਼ਤ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਉਹਦੀ ਰਿਸਪੈਕਟ ਕਰਨੀ ਹੈ ਕਿ ਨਹੀਂ ਕਰਨੀ, ਉਹਨਾਂ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਪਰ ਸਿਰਫ ਸਾਨੂੰ ਪੈਸੇ ਚਾਹੀਦੇ ਨੇ। ਉਹ ਪੈਸੇ ਕਿਸ ਤਰ੍ਹਾਂ ਕਢਾਣੇ ਨੇ, ਬਸ ਉਹਦੇ ਨਾਲ ਲੈਣਾ ਦੇਣਾ ਸਾਨੂੰ। ਸੋ ਇਸ ਵੱਲ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ, ਟੂਰਿਜ਼ਮ ਵਿਭਾਗ ਨੂੰ ਵੀ ਧਿਆਨ ਦੇਣਾ ਚਾਹੀਦਾ ਹੈ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama।